Punjab University ਦੀ Syndicate ਤੇ Senate ਦਾ ਮੁੱਦਾ ਹੈ ਕਿ ਉੱਥੇ ਧਰਨਾ ਕਿਉਂ ਲੱਗਾ ਹੋਇਆ ਹੈ। Punjab University ਦਾ ਹਰ ਪੰਜਾਬੀ ਨਾਲ ਕਿਹੜਾ ਐਸਾ ਰਿਸ਼ਤਾ ਹੈ ਜਿਹੜਾ ਕਿਸੇ ਪੰਜਾਬੀ ਨੂੰ ਨਹੀਂ ਭੁੱਲਣਾ ਚਾਹੀਦਾ? 1947 ਵਿੱਚ ਕੀ ਐਸਾ ਹੋਇਆ ਸੀ ਜਿਹੜਾ ਹਰ ਪੰਜਾਬੀ ਨੂੰ ਨਹੀਂ ਭੁੱਲਣਾ ਚਾਹੀਦਾ? ਤੇ 1966 ਵਿੱਚ ਜਦੋਂ ਪੰਜਾਬੀ ਦੇ ਆਧਾਰ ਤੇ ਪੰਜਾਬ ਸੂਬਾ ਬਣਿਆ, ਯਾਨੀ ਕਿ ਪੰਜਾਬ ਸੂਬੇ ਦੀ ਵੰਡ ਹੋਈ, ਕੀ ਕੁਝ ਐਸਾ ਹੋਇਆ ਸੀ ਜੋ ਸਮੇਂ-ਸਮੇਂ ਸਿਰ ਹਰ ਪੰਜਾਬੀ ਦੇ ਦਿਲ ਨੂੰ ਝੰਜੋੜਦਾ ਰਿਹਾ? ਵੀਡੀਓ ਦੇ ਅਖੀਰ ਤੱਕ ਤੁਹਾਨੂੰ ਹਰ ਇੱਕ ਸਵਾਲ ਦਾ ਜਵਾਬ ਮਿਲ ਜੂਗਾ ਤੇ ਤੁਸੀਂ ਬੜੀ ਆਰਾਮ ਨਾਲ ਹਰ ਚੀਜ਼ ਨੂੰ ਬਹੁਤ ਬਰੀਕੀ ਨਾਲ ਸਮਝ ਜੂਗੇ। ਵੀਡੀਓ ਦੀ ਸ਼ੁਰੂਆਤ ਪਾਕਿਸਤਾਨ ਤੋਂ ਭਾਰਤ ਨੂੰ ਆ ਰਹੀ 1947 ਦੀ ਉਸ ਟ੍ਰੇਨ ਵਿੱਚ ਬੈਠੇ ਮੁੰਡੇ ਤੋਂ ਕਰਨ ਲੱਗਾ ਹਾਂ, ਜੋ ਇਹ ਸੋਚ ਰਿਹਾ ਹੈ ਕਿ ਮੇਰੇ ਮਾਪਿਓ ਦਾ ਕਤਲ ਕਰ ਦਿੱਤਾ ਗਿਆ, ਮੇਰੇ ਖੇਤਾਂ ਵਿੱਚ ਫਸਲਾਂ ਖੜੀਆਂ ਰਹਿ ਗਈਆਂ, ਮੈਂ ਘਰ ਜਿਸ ਵਿੱਚ ਕਦੇ ਬਚਪਨ ਵਿੱਚ ਇਉਂ ਖੇਡਿਆ ਸੀ ਜਿਵੇਂ ਦੇਹ ਦੇ ਵਿੱਚ ਖੂਨ ਖੇਡਦਾ ਹੈ, ਉਸ ਨੂੰ ਤਾਲਾ ਲਾ ਕੇ ਮੁੜ ਆਇਆ ਹਾਂ, ਕਦੇ ਵਾਪਸ ਪਰਤਿਆ ਨਹੀਂ ਜਾਵੇਗਾ। ਇੱਕ ਸਵਾਲ ਸੀ ਉਸ ਮੁੰਡੇ ਦੇ ਮਨ ਦੇ ਵਿੱਚ ਜੋ ਬਾਰ-ਬਾਰ ਉੱਠ ਰਿਹਾ ਸੀ ਕਿ ਮੈਂ ਲਾਹੌਰ ਦੇ ਵਿੱਚ ਰਹਿ ਚੁੱਕੀ Punjab University ਦੇ ਵਿੱਚ ਐਡਮਿਸ਼ਨ ਲਈ ਸੀ, ਇਹ ਸੋਚਿਆ ਸੀ ਉੱਥੇ ਪੜ੍ਹ ਲਿਖ ਕੇ ਆਉਣ ਵਾਲੀ ਨਸਲ ਦੇ ਲਈ ਕੰਮ ਕਰੂੰਗਾ, ਪਰ ਹੁਣ ਮੁਲਕ ਦੀ ਵੰਡ ਹੋ ਚੁੱਕੀ ਹੈ, ਪੰਜਾਬ ਦੇ ਦੋ ਟੋਟੇ ਹੋ ਚੁੱਕੇ ਨੇ, ਲਾਹੌਰ ਦੇ ਵਿੱਚ Punjab University ਛੁੱਟ ਚੁੱਕੀ, ਯਾਨੀ ਕਿ Punjab University ਪਾਕਿਸਤਾਨ ਕੋਲ ਰਹਿ ਗਈ ਹੈ। ਕੀ ਹੁਣ ਮੇਰੀ ਇਹ ਡਿਗਰੀ ਕਦੇ ਪੂਰੀ ਹੋ ਪਾਊਗੀ? ਕੀ ਕਦੇ ਮੈਨੂੰ ਮੁੜ UNIVERSITY ਜਾਣ ਦਾ ਮੌਕਾ ਮਿਲੂਗਾ, ਖਾਸ Punjab University ਦੇ ਵਿੱਚ? ਉਸ ਟ੍ਰੇਨ ਵਿੱਚ ਬੈਠੇ ਹੋਰ ਕਈ ਮੁੰਡਿਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਸੀ ਜਿਹਦਾ ਉਹ ਉੱਤਰ ਚਾਹੁੰਦੇ ਸਨ। ਇਹ ਸਵਾਲ ਵੱਧਦੇ ਗਏ ਕਿ ਹੁਣ ਦੁਬਾਰਾ ਪੰਜਾਬ ਨੂੰ Punjab University ਕਦੇ ਮਿਲ ਪਾਊਗੀ? ਕਿ ਲਾਹੌਰ ਦੇ ਵਿੱਚ ਰਹਿ ਚੁੱਕੀ Punjab University ਪਾਕਿਸਤਾਨ ਦੀ ਹੋਊਗੀ? ਤੇ ਫਿਰ ਅੱਗੇ ਵੱਡਾ ਸਵਾਲ, ਜਿਹੜੇ ਬੱਚੇ ਉਸ UNIVERSITY ਦੇ ਵਿੱਚ ਪੜ੍ਹ ਰਹੇ ਸੀ ਉਹਨਾਂ ਦੀ ਡਿਗਰੀ ਦਾ ਕੀ ਹੋਵੇਗਾ? ਜਿਹੜੇ ਕਾਲਜਸ Punjab University ਨਾਲ ਤਾਲੁਕਾਤ ਰੱਖਦੇ ਨੇ ਉਹਨਾਂ ਦਾ ਕੀ ਬਣੇਗਾ? ਇਹ ਮਸਲਾ ਬਹੁਤ ਵੱਡਾ ਸੀ ਕਿਉਂਕਿ Punjab University ਉਸ ਵਕਤ ਲਾਹੌਰ ਦੇ ਬਹੁਤ ਵੱਡੇ ਏਰੀਏ ਨੂੰ ਕਵਰ ਕਰਦੀ ਸੀ, ਅਫਗਾਨਿਸਤਾਨ ਦੇ ਬਾਰਡਰ ਤੋਂ ਲੈ ਕੇ ਯੂਨਾਈਟਿਡ ਪ੍ਰੋਵਿੰਸ ਯਾਨੀ ਕਿ ਯੂਪੀ ਤੱਕ, ਜਿਹਦੇ ਵਿਚਾਲੇ ਦਿੱਲੀ ਵੀ ਆਉਂਦਾ ਸੀ। ਉਸ ਵਕਤ ਇਹ ਪੰਜਾਬ ਪ੍ਰੋਵਿੰਸ ਦਾ ਹਿੱਸਾ ਹੁੰਦਾ ਸੀ। ਇਹ UNIVERSITY ਸੈਂਟਰਲ ਇੰਸਟੀਟਿਊਸ਼ਨ ਬਣ ਚੁੱਕੀ ਸੀ। ਨਾਰਥ ਇੰਡੀਆ ਦਾ ਆਲਮੋਸਟ ਸਾਰਾ ਹੀ ਏਰੀਆ ਇਹ UNIVERSITY ਉਸ ਵਕਤ ਕਵਰ ਕਰਦੀ ਸੀ। 1947 ਦੀ ਭਾਰਤ ਪਾਕਿਸਤਾਨ ਦੀ ਵੰਡ ਵੇਲੇ UNIVERSITY ਦੀ Senate ਨੇ ਇਹ ਸਲਾਹ ਦੇ ਦਿੱਤੀ ਸੀ ਕਿ UNIVERSITY ਦੀ ਜਾਇਦਾਦ ਜਿਹੜੀ ਲਗਭਗ 1 ਕਰੋੜ ਦੀ ਬਣਦੀ ਆ, ਇਹਨੂੰ 60 ਤੇ 40% ਨਾਲ ਅਸੀਂ ਵੰਡ ਦਿੰਦੇ ਹਾਂ, ਯਾਨੀ ਕਿ 60% ਦੀ ਰਕਮ ਜਿਹੜੀ ਹੈ ਪਾਕਿਸਤਾਨ ਨੂੰ ਅਦਾ ਕੀਤੀ ਜਾਊਗੀ ਤੇ 40% ਭਾਰਤ ਨੂੰ ਅਦਾ ਹੋ ਜਾਊਗੀ। ਪਰ ਪਾਰਟੀਸ਼ਨ ਕਮੇਟੀ ਜਿਹੜੀ ਵਾਇਸਰੋਏ ਵੱਲੋਂ ਬਣਾਈ ਗਈ ਸੀ, ਉਹਨੇ 12 ਅਗਸਤ 1947 ਨੂੰ ਇਹ ਪ੍ਰਪੋਜ਼ਲ ਜਿਹੜਾ ਆ ਇਹਨੂੰ ਅਪਰੂਵ ਨਹੀਂ ਕੀਤਾ, ਯਾਨੀ ਕਿ ਇਹ ਮੰਗ ਨੂੰ ਰੱਦ ਕਰ ਦਿੱਤਾ। ਉਸ ਵਕਤ ਜਿਹੜਾ ਫੈਸਲਾ ਲਿਆ ਗਿਆ ਬਹੁਤ ਹੈਰਾਨ ਕਰਨ ਵਾਲਾ ਹੈ, ਕਿਉਂਕਿ ਇੱਕ ਤਰਫ ਧਰਮਾਂ ਦੇ ਆਧਾਰ ਦੇ ਉੱਪਰ ਮੁਲਕ ਵੰਡੇ ਜਾ ਰਹੇ ਹੋਣ, ਇੱਕ ਤਰਫ ਦੰਗੇ ਹੋ ਰਹੇ ਹੋਣ, ਲੱਖਾਂ ਲੋਕਾਂ ਦਾ ਕਤਲ ਕੀਤਾ ਜਾ ਰਿਹਾ ਹੋਵੇ ਤੇ ਉਹਦੇ ਵਿਚਾਲੇ ਇਹ ਗੱਲ ਕਹੀ ਜਾਵੇ ਕਿ ਜਿਹੜੀ ਲਾਹੌਰ ਪਾਕਿਸਤਾਨ ਦੇ ਵਿੱਚ Punjab University ਰਹਿ ਜੂਗੀ, ਇਹ 1948 ਤੱਕ ਯਾਨੀ ਕਿ ਵੰਡ ਤੋਂ ਬਾਅਦ ਵੀ ایہہ کم کردی رہوگی۔ خاص جیہڑے پنجاب چڑھدے نال کالجز جان گے، یعنی کہ جیہڑے انڈیا دے وچ پنجاب دے کالجز ہون گے، ایہہ UNIVERSITY اوہناں دی دیکھ ریکھ وی کروگی۔ اگے وڈا سوال ہور اک ابھر کے سامنے آ جاندا ہے کہ ایہہ UNIVERSITY اوہناں دے وچ جیہڑے بچے پڑھ رہے نیں، اوہناں دے پیپر وی لؤگی، یعنی کہ جیہڑے ایتھے وی پڑھ کے گئے نیں، اوہناں دے جے پیپر ہونے نیں تے ایہی UNIVERSITY لؤگی۔ اک طرف ٹریناں لاشاں نال بھریاں آ رہیاں نیں، اوہدے وچالے ایہہ سمبھو سی کہ UNIVERSITY ایگزام کروا پاؤندی اور دیکھ ریکھ کر پاؤندی؟ ایہہ ਕੋਸ਼ਿਸ਼ ਵੀ ਹੋਈ ਆ، ਇਹ ਨਹੀਂ ਕਿ ਇਹਦੇ ਬਾਅਦ ਕੋਸ਼ਿਸ਼ ਨਹੀਂ ਹੋਈ। ਇਹਦੇ ਬਾਅਦ ਰਜਿਸਟਰਾਰ ਮਦਨ ਗੋਪਾਲ ਸਿੰਘ ਲਾਹੌਰ ਜਾਂਦੇ ਨੇ ਐਗਜ਼ਾਮਸ ਦੇ ਅਰੇਂਜਮੈਂਟ ਲਈ, ਯਾਨੀ ਕਿ ਪੇਪਰਾਂ ਦੇ ਪ੍ਰਬੰਧਾਂ ਦੇ ਲਈ, ਪਰ ਉਹਨਾਂ ਦੇ ਅਸਿਸਟੈਂਟ ਦੇ ਹੱਥੋਂ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇੱਕ ਹੋਰ ਵੱਡੀ ਚੀਜ਼ ਜਿਹੜੀ ਸਾਹਮਣੇ ਆਉਂਦੀ ਹੈ ਕਿ ਪਾਕਿਸਤਾਨ ਦੀ ਸਰਕਾਰ ਨੇ ਕਦੀ ਮਦਦ ਹੀ ਨਹੀਂ ਕੀਤੀ। ਜਿਹੜੇ ਬੱਚੇ ਇੱਧਰ ਸੀ, ਉਹਨਾਂ ਦੇ ਪੇਪਰਾਂ ਦਾ ਪ੍ਰਬੰਧ ਕੋਈ ਨਹੀਂ, ਕਾਲਜਸ ਦਾ ਪ੍ਰਬੰਧ ਕੋਈ ਨਹੀਂ। ਤੇ ਹੁਣ ਪੰਜਾਬ ਅੱਗੇ ਸਭ ਤੋਂ ਵੱਡਾ ਸਵਾਲ ਇਹ ਉੱਭਰ ਕੇ ਆਇਆ ਕਿ UNIVERSITY ਹਮੇਸ਼ਾ ਲਈ ਗਵਾਚ ਗਈ, ਕਿ ਖੋਹੀ ਗਈ UNIVERSITY ਜਿਹੜੀ ਬਜ਼ੁਰਗਾਂ ਨੇ ਇੰਨੀ ਜਦੋਜਹਿਦ ਨਾਲ ਬਣਾਈ ਸੀ, ਉਹਦਾ ਹੁਣ ਕੋਈ ਭਵਿੱਖ ਵੀ ਹੈ ਜਾਂ ਨਹੀਂ ਆ? ਹੁਣ Punjab University ਇਦਾਂ ਲੱਗਣ ਲੱਗ ਪਈ ਕਿ ਜਿਵੇਂ ਪਾਕਿਸਤਾਨ ਦੇ ਵਿੱਚ ਕੋਈ ਆਪਣੇ ਘਰ ਨੂੰ ਤਾਲਾ ਮਾਰ ਕੇ ਪੱਕਾ ਭਾਰਤ ਆ ਕੇ ਰਹਿਣ ਲੱਗ ਪਿਆ ਹੋਵੇ ਤੇ ਕਦੇ ਵਾਪਸ ਨਾ ਜਾਇਆ ਜਾਵੇ। ਹਾਲਾਤ ਵੱਸੋਂ ਪਾਰ ਹੁੰਦੇ ਗਏ। ਈਸਟ ਪੰਜਾਬ ਗਵਰਨਮੈਂਟ ਨੇ 27 ਸਤੰਬਰ ਨੂੰ ਇੱਕ ਆਰਡਰ ਪਾਸ ਕੀਤਾ, ਈਸਟ Punjab University ਬਣਾਈ ਗਈ। 1 ਅਕਤੂਬਰ 1947 ਨੂੰ ਇਹ UNIVERSITY ਹੋਂਦ ਵਿੱਚ ਆਉਂਦੀ ਆ। ਤੇ ਹੈਰਾਨੀ ਦੀ ਗੱਲ ਵੇਖੋ ਕਿ UNIVERSITY ਜਦੋਂ ਹੋਂਦ ਵਿੱਚ ਆਈ, ਨਾ UNIVERSITY ਕੋਲ ਆਪਣਾ ਕੋਈ ਕੈਂਪਸ ਆ, ਨਾ ਇਹ ਪਤਾ ਕਿ ਫੈਕਲਟੀ ਕਿੰਨੀ ਹੋਊਗੀ, ਯਾਨੀ ਕਿ ਅਧਿਆਪਕ ਕਿੰਨੇ ਹੋਣਗੇ, ਪ੍ਰਬੰਧ ਕਿਵੇਂ ਚੱਲੂਗਾ। ਕੋਈ ਉਦਘਾਟਨ ਨਹੀਂ ਹੋਇਆ, ਕਿਉਂਕਿ ਉਦਘਾਟਨ ਕਰਨ ਲਈ ਵੀ ਥਾਂ ਚਾਹੀਦੀ, ਉਸ ਵਕਤ ਥਾਂ ਕੋਈ ਨਹੀਂ। ਪਰ UNIVERSITY ਬਣਾਉਣੀ ਬਹੁਤ ਵੱਡੀ ਗੱਲ ਸੀ। ਤੁਸੀਂ ਦੇਖੋ ਕਿ ਇੱਕ ਤਰਫ ਲੋਕ ਉਜੜ ਕੇ ਪਾਕਿਸਤਾਨ ਤੋਂ ਦੁਬਾਰਾ ਆਪਣੇ ਘਰ ਬਣਾ ਰਹੇ ਨੇ, ਖੇਤਾਂ 'ਚ ਲਗਾਤਾਰ ਮਿਹਨਤ ਕੀਤੀ ਜਾ ਰਹੀ ਆ, ਟਿੱਬਿਆਂ ਦੀਆਂ ਪੈਲੀਆਂ ਨੂੰ ਪੱਧਰੇ ਕਰਨ ਦੀ ਕੋਸ਼ਿਸ਼ ਆ, ਲੱਖਾਂ ਲੋਕ ਰਿਫਿਊਜੀ ਕੈਂਪਾਂ ਦੇ ਵਿੱਚ ਨੇ। ਪਰ ਦੂਸਰੀ ਤਰਫ ਸਾਡੇ ਕੁਝ ਬਜ਼ੁਰਗ ਵੀ ਨੇ ਜਿਨ੍ਹਾਂ ਨੂੰ ਆਉਣ ਵਾਲੀਆਂ ਨਸਲਾਂ ਦਾ ਫਿਕਰ ਆ, ਜੋ ਪੰਜਾਬ ਦੀ ਆਪਣੀ ਇੱਕ UNIVERSITY ਦੁਬਾਰਾ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਚੰਦੂ ਲਾਲ ਤ੍ਰਿਵੇਦੀ, ਜੋ ਈਸਟ ਪੰਜਾਬ ਦੇ ਗਵਰਨਰ ਸੀ, ਉਹਨਾਂ ਨੂੰ UNIVERSITY ਦਾ ਚਾਂਸਲਰ ਬਣਾਇਆ ਗਿਆ। ਜਸਟਿਸ ਤੇਜਾ ਸਿੰਘ, ਜੋ ਇੱਕ ਜੱਜ ਸੀ, Syndicate ਦੇ ਮੈਂਬਰ ਵੀ ਸੀ, ਉਹਨਾਂ ਨੂੰ ਟੈਂਪਰੇਰੀ ਵਾਈਸ ਚਾਂਸਲਰ ਬਣਾ ਦਿੱਤਾ ਗਿਆ। ਬਾਅਦ ਵਿੱਚ 9 ਫਰਵਰੀ 1948 ਨੂੰ ਉਹਨਾਂ ਨੂੰ ਵਾਈਸ ਚਾਂਸਲਰ ਫਿਰ ਪੱਕੇ ਤੌਰ ਤੇ ਬਣਾ ਦਿੱਤਾ ਗਿਆ ਸੀ। UNIVERSITY ਦਾ ਦਫ਼ਤਰ ਸ਼ਿਮਲੇ ਵਿੱਚ ਬਣਾਇਆ ਜਾਂਦਾ ਹੈ। ਇੱਥੇ ਇੱਕ ਹੋਰ ਬੜੀ ਦਿਲਚਸਪ ਤੁਹਾਨੂੰ ਮੈਂ ਜਾਣਕਾਰੀ ਦਿੰਦਾ ਹਾਂ ਕਿ ਸ਼ਿਮਲਾ ਕੁਝ ਵਕਤ ਲਈ ਪੰਜਾਬ ਦੀ ਰਾਜਧਾਨੀ ਰਹਿੰਦੀ ਹੈ। ਉਸ ਵਕਤ ਨਾ ਸਵਾਲ ਇੱਕ ਹੱਲ ਹੁੰਦਾ ਸੀ, ਦੂਜਾ ਵੱਡਾ ਖੜ੍ਹਾ ਹੋ ਜਾਂਦਾ ਸੀ। ਯਾਨੀ ਕਿ ਸ਼ਿਮਲਾ ਪਹਾੜੀ ਇਲਾਕਾ ਸੀ, ਦਫ਼ਤਰ ਬਹੁਤ ਛੋਟਾ ਸੀ, ਜਿਹੜੇ ਅਧਿਆਪਕ ਉੱਥੇ ਜਾਣਾ ਚਾਹੁੰਦੇ ਸੀ ਉਹਨਾਂ ਨੂੰ ਦਫ਼ਤਰ ਨਹੀਂ ਮਿਲਣਾ, ਵਿਦਿਆਰਥੀ ਉੱਥੇ ਬਹੁਤ ਔਖੇ ਪਹੁੰਚਦੇ ਸੀ। ਇਸ ਤੋਂ ਬਾਅਦ ਸੋਲਨ ਕੈਂਪਸ ਨੂੰ ਮੂਵ ਕੀਤਾ ਜਾਂਦਾ ਹੈ। ਇਸ ਸਾਰੇ ਥਾਂ ਦੇ ਮਸਲੇ ਨੂੰ ਹੱਲ ਕਰਨ ਦੇ ਲਈ ਕਮੇਟੀ ਬਣਾਈ ਗਈ। ਕਮੇਟੀ ਨੇ ਡਿਸੀਜਨ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਬਣ ਜੂਗੀ, ਇੱਥੇ ਅਸੀਂ ਆਪਣਾ ਮੁੱਖ ਸੈਂਟਰ ਬਣਾਵਾਂਗੇ, ਯਾਨੀ ਕਿ ਕੈਂਪਸ ਬਣੂਗਾ। ਇਹ ਬਹੁਤ ਉਲਝਣਾਂ ਸੀ ਉਸ ਵਕਤ, ਪਰ ਸਾਡੇ ਬਜ਼ੁਰਗ ਲਗਾਤਾਰ ਮਿਹਨਤ ਕਰ ਰਹੇ ਸੀ, ਜਦੋਜਹਿਦ ਕਰ ਰਹੇ ਸੀ। ਇਹ ਤਾਂ ਫੈਸਲਾ ਹੋ ਗਿਆ ਕਿ ਇਹ ਚੰਡੀਗੜ੍ਹ ਵਿੱਚ ਬਣੂਗੀ, ਪਰ ਜਿਹੜੇ ਬੱਚੇ ਪਾਕਿਸਤਾਨ ਤੋਂ ਪੰਜਾਬ ਵਿੱਚ ਆਏ ਸੀ, ਉਹ ਕੁਝ ਰਿਫਿਊਜੀ ਬਣ ਗਏ ਸੀ, ਕੁਝ ਬੇਘਰੇ ਹੋ ਗਏ ਸੀ। ਕੁਝ ਅਧਿਆਪਕ ਜਿਹੜੇ ਲਾਹੌਰ ਦੇ ਵਿੱਚ ਗੱਡੀਆਂ ਤੇ ਘੁੰਮਦੇ ਸੀ, ਉਹ ਇੱਥੇ ਆ ਕੇ ਸਾਈਕਲਾਂ ਤੇ ਘੁੰਮਣ ਲੱਗੇ, ਉਹ ਰਿਫਿਊਜੀ ਕੈਂਪਾਂ ਦੇ ਵਿੱਚ ਨੇ। ਹੁਣ ਇਸ ਸਮੇਂ ਦੇ ਵਿੱਚ ਪੇਪਰ ਕਿੱਦਾਂ ਕਰਵਾਏ ਜਾਣ, ਇਹ ਬਹੁਤ ਵੱਡਾ ਸਵਾਲ ਸੀ। ਕਿਹਾ ਜਾਂਦਾ ਕਿ ਜਸਟਿਸ ਤੇਜਾ ਸਿੰਘ ਹੁਣਾਂ ਅੱਗੇ ਇੱਕ ਐਸੀ ਚੁਣੌਤੀ ਸੀ ਕਿ ਜਿਹੜੀ ਸ਼ਾਇਦ ਹੀ ਦੁਨੀਆ ਦੇ ਵਿੱਚ ਕਿਸੇ ਇੰਸਟੀਟਿਊਸ਼ਨ ਦੇ ਅੱਗੇ ਆਈ ਹੋਊਗੀ, ਯਾਨੀ ਕਿ ਕੈਂਪਸ ਆਪਣਾ ਨਹੀਂ, ਜਗ੍ਹਾ ਆਪਣੀ ਨਹੀਂ, UNIVERSITY ਸਾਡੀ ਵੰਡ ਦੇ ਵਿੱਚ ਉੱਧਰ ਰਹਿ ਗਈ, ਵੰਡੀ ਨਹੀਂ ਗਈ, ਉੱਧਰ ਰਹਿ ਗਈ ਆ। ਹੁਣ ਨਵੀਂ UNIVERSITY ਅਸੀਂ ਬਣਾਈ ਆ, ਇਹਦੇ ਵਿੱਚ ਜਿਹੜੇ ਬੱਚੇ ਪੜ੍ਹ ਰਹੇ ਨੇ ਉਹਨਾਂ ਦੇ ਪੇਪਰ ਕਿੱਦਾਂ ਲੈਣੇ ਆ? ਤੁਸੀਂ ਦੇਖੋ ਬਜ਼ੁਰਗਾਂ ਦਾ ਦਿਮਾਗ ਉਸ ਵਕਤ ਔਰ ਕਿੰਨੀ ਲਿਆਕਤ ਨਾਲ ਕੰਮ ਕਰ ਰਹੇ ਨੇ। ਇੱਕ ਕਮੇਟੀ ਬਣਾਈ ਜਾਂਦੀ ਆ ਜਿਹਦੇ ਵਿੱਚ ਪ੍ਰਿੰਸੀਪਲ ਨਿਰੰਜਨ ਸਿੰਘ ਹੁਣੀ ਹੁੰਦੇ ਨੇ, ਪ੍ਰਿੰਸੀਪਲ AR Khanna ਹੁੰਦੇ ਨੇ, ਪ੍ਰਿੰਸੀਪਲ ਮੁਕੰਦ ਲਾਲ ਹੁੰਦੇ ਨੇ। ਇਹ ਕਮੇਟੀ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ, ਬੱਚੇ ਸੇਵਾ ਕਰਨਗੇ ਰਿਫਿਊਜੀ ਕੈਂਪਸ ਦੇ ਵਿੱਚ ਜਾ ਕੇ, ਸਕੂਲ ਤੇ ਹੋਸਪਿਟਲਸ ਦੇ ਵਿੱਚ ਇਹ ਵਲੰਟੀਅਰ ਸੇਵਾ ਕਰਨਗੇ ਤੇ ਉਜੜ ਚੁੱਕੇ ਪਰਿਵਾਰਾਂ ਦੇ ਦੁਬਾਰਾ ਵਸੇਬੇ ਲਈ ਇਹ ਉਹਨਾਂ ਦੀ ਮਦਦ ਕਰਨਗੇ। ਜਿਹੜੇ ਬੱਚੇ ਇਹ ਕੁਝ ਕਰਨਗੇ ਉਹਨਾਂ ਨੂੰ ਉਹਨਾਂ ਦੇ ਐਗਜ਼ਾਮਸ ਚੋਂ ਪਾਸ ਕਰ ਦਿੱਤਾ ਜਾਊਗਾ। ਪਰ ਹੁਣ ਵੱਡਾ ਸਵਾਲ ਇਹ ਸੀ, ਸਰਕਾਰ ਇਹ ਕਹਿ ਰਹੀ ਸੀ ਕਿ BA ਤੇ BSc ਵਾਲੇ ਜਿਹੜੇ ਬੱਚੇ ਨੇ ਜਾਂ ਇਹ ਤੋਂ ਤਾਂਹ ਦੇ ਬੱਚੇ ਨੇ ਉਹਨਾਂ ਨੂੰ ਵੀ ਇਦਾਂ ਹੀ ਪਾਸ ਕਰੋ। ਪਰ ਦੂਜੇ ਪਾਸੇ UNIVERSITY ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਸੀ ਕਿ ਜੇ ਅਸੀਂ ਇਹ ਕਰਤਾ ਫਿਰ ਇੱਕ ਡਿਗਰੀ ਦੀ ਉਹ ਵੈਲਿਊ ਨਹੀਂ ਰਹਿਣੀ ਜਿਹੜੀ ਅਸਲ ਵਿੱਚ ਹੁੰਦੀ ਆ। BA ਤੇ BSc ਤੋਂ ਥੱਲੜੇ ਬੱਚਿਆਂ ਨੂੰ ਇਸ ਸਕੀਮ ਦੇ ਵਿੱਚ ਹਿੱਸਾ ਲੈਣ ਲਈ ਕਿਹਾ ਜਾਂਦਾ ਹੈ, ਉਹਨਾਂ ਨੂੰ ਇਸ ਕਰਕੇ ਪਾਸ ਕਰ ਦਿੱਤਾ ਜਾਂਦਾ ਹੈ। ਦਸੰਬਰ 1947 ਨੂੰ ਐਮਰਜੈਂਸੀ ਐਗਜ਼ਾਮ ਹੋਏ। ਐਗਜ਼ਾਮ ਦੇ ਵਿੱਚ 13,958 ਕੈਂਡੀਡੇਟ ਬੈਠੇ ਨੇ, 8545 ਸਟੂਡੈਂਟਸ ਉਸ ਵਕਤ ਪਾਸ ਹੋਏ ਨੇ। ਇਹ ਤਾਂ ਹੱਲ ਕਰ ਲਿਆ ਕਿ ਬੱਚਿਆਂ ਦੇ ਪੇਪਰ ਲੈ ਲਏ ਨੇ, ਪਰ ਹੁਣ ਦਿੱਕਤਾਂ ਘਟੀਆਂ ਨਹੀਂ ਨਾ। ਅੱਗੇ ਜਾ ਕੇ ਵੱਡੀ ਦਿੱਕਤ ਇਹ ਆ ਕਿ UNIVERSITY ਦੀਆਂ ਕਲਾਸਾਂ ਕਿੱਦਾਂ ਸ਼ੁਰੂ ਕਰੀਏ ਬਈ। ਉਸ ਵਕਤ ਨਾ ਫਿਰ ਵੱਖ-ਵੱਖ ਥਾਵਾਂ ਤੇ Punjab University ਦੀਆਂ ਕਲਾਸਾਂ ਲੱਗਦੀਆਂ ਨੇ। ਦਿੱਲੀ ਵਿੱਚ ਲੱਗਦੀਆਂ ਆ, ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਲੱਗਦੀਆਂ ਆ, ਜਲੰਧਰ ਦੇ DAV college ਵਿੱਚ ਲੱਗਦੀਆਂ ਆ, ਕੁਝ ਵਕਤ ਲਈ ਹੁਸ਼ਿਆਰਪੁਰ UNIVERSITY ਦਾ ਕੈਂਪਸ ਵੀ ਬਣਦਾ ਹੈ। 1953 ਤੇ 54 ਦੇ ਵਿੱਚ ਜਾ ਕੇ Punjab University ਨੂੰ ਚੰਡੀਗੜ੍ਹ ਦੇ ਸੈਕਟਰ 14 ਦੇ ਵਿੱਚ 306 ਏਕੜ ਜ਼ਮੀਨ ਮਿਲੀ। ਇਸ ਤੋਂ ਬਾਅਦ 1955 ਤੇ 56 ਦੇ ਵਿੱਚ ਕੰਸਟਰਕਸ਼ਨ ਜਿਹੜੀ ਆ ਇਹ ਤੇਜ਼ੀ ਨਾਲ ਵਧਣ ਲੱਗੀ। ਸਭ ਤੋਂ ਪਹਿਲਾਂ ਕੈਮਿਸਟਰੀ, ਕੈਮੀਕਲ ਇੰਜੀਨੀਅਰਿੰਗ ਭਵਨ ਬਣਦਾ ਹੈ, ਉੱਥੇ ਵਾਈਸ ਚਾਂਸਲਰ ਦਾ ਦਫ਼ਤਰ ਬਣਦਾ ਹੈ। ਇਹ ਦਫ਼ਤਰ ਉੱਥੇ ਹੀ ਹੈ ਜਿਹਦੇ ਬਾਹਰ ਵਿਦਿਆਰਥੀ ਬਹਿ ਕੇ ਤੇ ਅੱਜ Senate ਦੀਆਂ ਵੋਟਾਂ ਦਾ ਮੁੱਦਾ ਚੁੱਕ ਰਹੇ ਆ।
ਮਨਸੂਰ ਨੂੰ ਸੂਲੀ ਜ਼ਹਿਰ ਸੁਕਰਾਤ ਦੇ ਹਿੱਸੇ, ਮਿਲੂ ਮਨਸੂਰ ਨੂੰ ਸੂਲੀ ਜ਼ਹਿਰ ਸੁਕਰਾਤ ਦੇ ਹਿੱਸੇ। ਪਊਗਾ ਜ਼ੁਲਮ ਸਭ ਕਹਿਣਾ ਜਦੋਂ ਤੱਕ ਰਾਤ ਬਾਕੀ ਹੈ, ਪਊਗਾ ਜ਼ੁਲਮ ਸਭ ਕਹਿਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ।
ਇੱਕ ਤਰਫ UNIVERSITY ਵਸਾਈ ਜਾ ਰਹੀ ਸੀ, ਦੂਸਰੀ ਤਰਫ ਇੱਕ ਹੋਰ ਵੱਡਾ ਪੰਜਾਬੀਆਂ ਦਾ ਸੰਘਰਸ਼ ਉਸ ਵਕਤ ਚੱਲ ਰਿਹਾ ਸੀ, ਯਾਨੀ ਕਿ ਪੰਜਾਬੀ ਦੇ ਆਧਾਰ ਤੇ ਸੂਬਾ, ਯਾਨੀ ਕਿ ਪੰਜਾਬੀ ਭਾਸ਼ਾ ਦੇ ਆਧਾਰ ਤੇ ਇੱਕ ਸਟੇਟ।
1966 ਵਿੱਚ ਪੰਜਾਬੀ ਭਾਸ਼ਾ ਦੇ ਆਧਾਰ ਦੇ ਉੱਪਰ ਪੰਜਾਬ ਬਣਦਾ ਹੈ। ਫਿਰ ਇੰਟਰੋਡਿਊਸ ਹੁੰਦਾ ਹੈ ਇੱਕ ਨਵਾਂ ਐਕਟ। ਪੰਜਾਬ ਦੇ ਵਿੱਚੋਂ ਹਰਿਆਣਾ ਇੱਕ ਵੱਖਰੀ ਸਟੇਟ ਨਿਕਲ ਜਾਂਦੀ ਹੈ, ਕੁਝ ਇਲਾਕੇ ਹਿਮਾਚਲ ਪ੍ਰਦੇਸ਼ ਨੂੰ ਦੇ ਦਿੱਤੇ ਜਾਂਦੇ ਨੇ, ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਜਾਂਦਾ। ਇਸ ਵੰਡ ਦੇ ਵਕਤ ਇੱਕ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜੇ ਇੰਸਟੀਟਿਊਸ਼ਨਸ ਇਹ ਸਾਰੀਆਂ ਸਟੇਟਾਂ ਲਈ ਕੰਮ ਕਰ ਰਹੇ ਸੀ, ਉਹਨਾਂ ਦੀ ਹੁਣ ਵੰਡ ਕਿਵੇਂ ਹੋਵੇ? ਉਦੋਂ ਆਉਂਦਾ ਹੈ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਦੇ ਵਿੱਚ ਸੈਕਸ਼ਨ 72, ਜਿਹੜਾ ਅੱਜ ਵੀ ਸਵਾਲਾਂ ਵਿੱਚ, ਜਿਹੜਾ ਲਗਾਤਾਰ ਸਵਾਲਾਂ ਦੇ ਵਿੱਚ ਘਿਰਦਾ ਆਉਂਦਾ ਹੈ।
ਪਰ ਇਸ ਮਸਲੇ ਦੀ ਜਿਹੜੀ ਜੜ ਆ, ਉਹ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਸੈਕਸ਼ਨ 72 ਦੇ ਵਿੱਚ ਪਈ ਆ। ਸੈਕਸ਼ਨ 72 ਆ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦਾ, ਉਹ Punjabuniversity ਨੂੰ ਇੱਕ ਇੰਟਰਸਟੇਟ ਬਾਡੀ ਕਾਰਪੋਰੇਟ ਦੇ ਵਿੱਚ ਕਨਵਰਟ ਕਰ ਦਿੰਦਾ ਗਾ।
ਸੈਕਸ਼ਨ 72 ਇਹ ਗੱਲ ਕਹਿੰਦਾ ਕਿ Punjab University Act 1947, Punjab Agriculture Act 1961, Sikh Gurdwara Board Act 1925 part 3, ਇਹ ਤਿੰਨੋਂ ਇੰਸਟੀਟਿਊਸ਼ਨ ਇੰਟਰਸਟੇਟ ਨੇਚਰ ਦੇ ਨੇ। ਉਹ ਕਹਿੰਦੇ ਨੇ ਕਿ ਇਹ ਪੰਜਾਬ ਨਾਲ ਵੀ ਤਾਲੁਕਾਤ ਰੱਖਦੇ ਨੇ, ਹਰਿਆਣੇ ਨਾਲ ਵੀ ਤਾਲੁਕਾਤ ਰੱਖਦੇ ਨੇ ਤੇ ਇਹ ਹਿਮਾਚਲ ਨਾਲ ਵੀ ਤਾਲੁਕਾਤ ਰੱਖਦੇ ਨੇ ਤੇ ਇਹ ਤਿੰਨਾਂ ਲਈ ਕੰਮ ਕਰਦੇ ਰਹਿਣਗੇ। Punjab University ਜਿਹੜੀ ਈਸਟ ਪੰਜਾਬ ਐਕਟ ਦੇ ਅੰਦਰ ਕੰਮ ਕਰਦੀ ਸੀ, ਉਹਦਾ ਐਕਟ ਚੇਂਜ ਹੁੰਦਾ ਹੈ, Punjab University ਐਕਟ 1947 ਹੁੰਦਾ ਹੈ। Punjab University ਨੂੰ ਇੰਟਰਸਟੇਟ ਕਾਰਪੋਰੇਟ ਬਾਡੀ ਕਹਿ ਦਿੱਤਾ ਗਿਆ। ਇਹ ਕਹਿ ਦਿੱਤਾ ਗਿਆ Punjab University ਹਰਿਆਣਾ ਤੇ ਹਿਮਾਚਲ ਲਈ ਵੀ ਕੰਮ ਕਰੂਗੀ, ਇਹਦੀ ਦੇਖ ਰੇਖ ਜ਼ਿਆਦਾ ਜਿਹੜੀ ਆ ਇਹ ਸੈਂਟਰ ਵੱਲੋਂ ਕੀਤੀ ਜਾਊਗੀ, ਯਾਨੀ ਕਿ ਸੈਂਟਰ ਸਰਕਾਰ ਇਹਦੇ ਨਿਯਮ ਜਿਹੜੇ ਸਮੇਂ-ਸਮੇਂ ਸਿਰ ਬਦਲ ਸਕਦੀ ਹੋਊਗੀ ਅਤੇ ਉਹਦੀ ਦੇਖ ਰੇਖ ਦੇ ਵਿੱਚ ਇਹਦਾ ਪ੍ਰਬੰਧ ਚੱਲੂਗਾ। ਫਿਰ ਇੱਥੇ ਪੰਜਾਬੀਆਂ ਦੇ ਕੁਝ ਵੱਡੇ ਸਵਾਲ ਸੀ। ਇਹ ਸਵਾਲ ਸੀ ਕਿ ਜਦੋਂ ਬਾਕੀ ਸਟੇਟਸ ਸਾਰੀਆਂ ਬਣਾਈਆਂ ਗਈਆਂ ਤਾਂ ਉਹਨਾਂ ਸਟੇਟਸ ਦੇ ਬਣਨ ਤੋਂ ਪਹਿਲਾਂ ਜਾਂ ਉਹ ਸਟੇਟ ਨੂੰ ਫੰਡ ਦੇ ਦਿੱਤਾ ਗਿਆ ਸੀ ਜਾਂ ਫਿਰ ਉਹਨਾਂ ਨੂੰ ਜਗ੍ਹਾ ਦੇ ਦਿੱਤੀ ਸੀ, ਤੁਸੀਂ ਆਪਣੀ ਨਵੀਂ ਕੈਪੀਟਲ ਬਣਾਓ, ਤੇ ਹਰਿਆਣੇ ਨੂੰ ਕਿਉਂ ਨਹੀਂ ਦਿੱਤੀ ਗਈ? ਬਹੁਤ ਲੋਕਾਂ ਦਾ ਇਹ ਕਹਿਣਾ ਸੀ ਉਸ ਵਕਤ ਕਿ ਪੰਜਾਬ ਓਰੀਜਨਲ ਸਟੇਟ ਆ, ਤਾਂ ਕਰਕੇ ਉਹਨਾਂ ਦਾ ਹੱਕ ਬਣਦਾ ਹੈ ਚੰਡੀਗੜ੍ਹ ਨੂੰ ਕੈਪੀਟਲ ਰੱਖਣ ਲਈ। ਇੱਕ ਪਹਿਲਾਂ ਸਾਡੀ ਕੈਪੀਟਲ ਲਾਹੌਰ ਜਿਹੜੀ ਪਾਕਿਸਤਾਨ ਦੇ ਵਿੱਚ ਰਹਿ ਗਈ ਤੇ ਦੂਜੀ ਮਹੀਂ ਵਸਾਈ ਚੰਡੀਗੜ੍ਹ ਆ ਕੇ ਆਪਣੇ ਪਿੰਡ ਦੇ ਕੇ, ਉਹ ਕਹਿੰਦੇ ਕਿ ਇਹ ਵੀ ਸਾਡੇ ਤੋਂ ਖੋਹੀ ਗਈ। ਅੱਗੇ ਜਾ ਕੇ ਹਿਮਾਚਲ ਪ੍ਰਦੇਸ਼ ਨੇ ਆਪਣੀ UNIVERSITY ਬਣਾ ਲਈ, ਉਹਦੇ ਕਾਲਜਸ ਜਿਹੜੇ ਨੇ Punjab University ਤੋਂ ਨਿਕਲ ਕੇ ਤਾਂ ਹਿਮਾਚਲ ਪ੍ਰਦੇਸ਼ ਦੀ UNIVERSITY ਦੇ ਨਾਲ ਜੁੜ ਗਏ। ਲੰਬੀ ਜਦੋਜਹਿਦ ਤੋਂ ਬਾਅਦ 1970 ਵਿੱਚ ਇੰਦਰਾ ਗਾਂਧੀ ਦੀ ਸਰਕਾਰ ਨੇ ਇੱਕ ਫੈਸਲਾ ਲਿਆ। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਪੂਰਾ ਦਾ ਪੂਰਾ ਪੰਜਾਬ ਨੂੰ ਦਿੱਤਾ ਜਾਊਗਾ। ਇੰਦਰਾ ਗਾਂਧੀ ਦੀ ਸਰਕਾਰ ਵਕਤ ਸੈਂਟਰ ਸਰਕਾਰ ਨੇ ਇਹ ਗੱਲ ਕਹੀ ਕਿ ਅਸੀਂ ਹਰਿਆਣੇ ਨੂੰ ਕੈਪੀਟਲ ਬਣਾਉਣ ਦੇ ਲਈ 10 ਕਰੋੜ ਫੰਡ ਅਤੇ 10 ਕਰੋੜ ਦਾ ਲੋਨ ਦੇਵਾਂਗੇ, ਯਾਨੀ ਕਿ ਕੁੱਲ ਮਿਲਾ ਕੇ 20 ਕਰੋੜ ਦੀ ਰਾਸ਼ੀ ਜਾਰੀ ਕਰਾਂਗੇ। ਉਸ ਤੋਂ ਬਾਅਦ ਚੰਡੀਗੜ੍ਹ ਸਾਰਾ ਪੰਜਾਬ ਨੂੰ ਦੇ ਦਿੱਤਾ ਜਾਊਗਾ। ਹਾਲਾਂਕਿ ਹੈਰਾਨੀ ਇਹ ਹੁੰਦੀ ਹੈ ਕਿ ਇਹ ਕਦੀ ਲਾਗੂ ਹੀ ਨਹੀਂ ਹੋਇਆ। ਫਿਰ ਰਾਜੀਵ ਗਾਂਧੀ ਦੀ ਸਰਕਾਰ ਵਕਤ ਲੌਂਗੋਵਾਲ ਸਮਝੌਤਾ ਚਰਚਾ ਵਿੱਚ ਆਉਂਦਾ, ਜਿਹਦੇ ਵਿੱਚ ਰਾਜੀਵ ਗਾਂਧੀ ਇਹ ਵਾਅਦਾ ਕਰਦਾ ਹੈ ਕਿ ਪੰਜਾਬ ਨੂੰ ਚੰਡੀਗੜ੍ਹ ਮਿਲ ਜਾਊਗਾ। ਹਾਲਾਂਕਿ ਫਿਰ ਨਹੀਂ ਮਿਲਦਾ। ਹਰਿਆਣਾ ਆਪਣੀ ਕੁਰੂਕਸ਼ੇਤਰ UNIVERSITY ਐਸਟੈਬਲਿਸ਼ ਕਰਦਾ ਹੈ। 1973 ਦੇ ਵਿੱਚ ਮਿਨਿਸਟਰੀ ਆਫ ਅਫੇਅਰਸ, ਯਾਨੀ ਕਿ ਸੈਂਟਰ ਸਰਕਾਰ ਇੱਕ ਨੋਟੀਫਿਕੇਸ਼ਨ ਜਾਰੀ ਕਰਦੀ ਹੈ, ਜਿਹੜੇ ਕਾਲਜਿਸ Punjabuniversity ਨਾਲ ਐਫੀਲੇਟਡ ਸਨ ਹਰਿਆਣੇ ਦੇ, ਉਹਨਾਂ ਨੂੰ ਕੱਢ ਕੇ ਹਰਿਆਣੇ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਯਾਨੀ ਕਿ ਹੁਣ ਸਿਰਫ Punjabuniversity ਦੇ ਵਿੱਚ ਪੰਜਾਬ ਦੇ ਕਾਲਜਸ ਰਹਿ ਗਏ ਸੀ। ਫਿਰ 1997 ਦੇ ਵਿੱਚ ਸੈਂਟਰ ਸਰਕਾਰ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ। ਹਰਿਆਣੇ ਦੀ ਸੈਨੇਟ ਤੇ Syndicate ਦੇ ਵਿੱਚ ਰਿਪਰੈਜ਼ੈਂਟੇਸ਼ਨ ਨੂੰ ਖਤਮ ਕਰ ਦਿੱਤਾ ਗਿਆ। Punjabuniversity ਦਾ ਸੁਭਾਅ ਵੀ ਹੁਣ ਤੱਕ ਪੰਜਾਬੀਆਂ ਦੇ ਬਜ਼ੁਰਗਾਂ ਵਰਗਾ ਹੋ ਚੁੱਕਿਆ ਸੀ। ਇੱਕ ਮਸਲਾ ਹੱਲ ਹੁੰਦਾ ਹੈ, ਦੂਜਾ ਮਸਲਾ ਫਿਰ ਖੜਾ ਹੋ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਸੈਨੇਟ ਤੇ Syndicate ਅਸਲ ਦੇ ਵਿੱਚ ਹੈ ਕੀ ਆ। ਸੈਨੇਟ Punjabuniversity ਦੀ ਸਭ ਤੋਂ ਵੱਡੀ ਉਹ ਗਵਰਨਿੰਗ ਬੋਡੀ ਆ, ਯਾਨੀ ਕਿ ਚਲਾਉਣ ਵਾਲੀ ਉਹ ਬੋਡੀ ਆ ਜਿਹਦੇ ਵਿੱਚ UNIVERSITY ਦੇ ਕਾਨੂੰਨ ਬਣਦੇ ਨੇ। ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਉਦਾਹਰਨ ਦੇਵਾਂ ਤਾਂ UNIVERSITY ਦੀ ਪਾਰਲੀਮੈਂਟ ਆ, ਜਿਹਦੇ ਵਿੱਚ ਇਲੈਕਟ ਹੋ ਕੇ ਮੈਂਬਰ ਆਉਂਦੇ ਨੇ ਤੇ ਉਹ ਮੈਂਬਰ ਕਾਨੂੰਨ ਬਣਾਉਂਦੇ ਨੇ ਖਾਸ UNIVERSITY ਦੇ ਲਈ। UNIVERSITY ਦੀਆਂ ਫੀਸਾਂ, UNIVERSITY ਦੇ ਵਿੱਚ ਪੜ੍ਹਾਏ ਜਾਣ ਵਾਲੇ ਸਬਜੈਕਟ, ਇਹਦੇ ਵਿੱਚੋਂ ਹੀ Syndicate ਦੇ ਮੈਂਬਰ ਇਲੈਕਟ ਕੀਤੇ ਜਾਂਦੇ ਨੇ। ਯਾਨੀ ਕਿ ਪਹਿਲਾਂ ਸੈਨੇਟ ਚੁਣੀ ਜਾਂਦੀ ਹੈ, Senate Syndicate ਚ ਆਉਂਦੀ ਆ। ਦੂਸਰੀ ਤਰਫ ਹਰਿਆਣਾ ਦਾ ਲਗਾਤਾਰ ਇਹ ਕਹਿਣਾ ਹੈ ਕਿ Punjabuniversity ਦੇ ਵਿੱਚ ਹਰਿਆਣੇ ਦੀ ਰਿਪਰੈਜ਼ੈਂਟੇਸ਼ਨ ਵਾਪਸ ਲਿਆਓ ਅਤੇ ਜਿੰਨੇ ਵੀ ਸਾਡੇ ਕਾਲਜਸ ਐਫੀਲੇਟਡ ਸਨ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ। ਇਹ ਦੋ ਮੰਗਾਂ ਲਗਾਤਾਰ ਜਿਹੜੀਆਂ ਆ ਇਹ ਹਰਿਆਣਾ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਕਾਂਗਰਸ ਦੀ ਇੱਕ ਮਹਿਲਾ ਵਿਧਾਇਕ ਹਰਿਆਣੇ ਤੋਂ ਅਗਸਤ 2022 ਦੇ ਵਿੱਚ ਇੱਕ ਮਤਾ ਲੈ ਕੇ ਆਉਂਦੀ ਵਿਧਾਨ ਸਭਾ 'ਚ ਕਿ ਹਰਿਆਣੇ ਦੇ ਸੈਨੇਟ ਤੇ ਹਰਿਆਣੇ ਦੇ ਕਾਲਜਾਂ ਨੂੰ ਵੀ Punjabuniversity ਨਾਲ ਐਫੀਲੀਏਟ ਕੀਤਾ ਜਾਵੇ, ਜਿਹਨੂੰ ਕਿ ਸਰਬਸੰਮਤੀ ਨਾਲ ਪਾਸ ਕਰ ਲਿਆ ਜਾਂਦਾ ਹੈ।
ਪਰ ਲਗਾਤਾਰ ਪੰਜਾਬ ਇਹ ਗੱਲ ਕਹਿ ਰਿਹਾ ਆ,
ਤਾਂ ਅਸੀਂ ਅੱਜ ਉਹਨਾਂ ਨੂੰ ਕਿਹਾ ਕਿ ਸਾਡੇ ਵੱਲੋਂ ਕੋਈ ਨਾ ਹੈ, ਅਸੀਂ ਕਿਸੇ ਕਾਲਜ ਨੂੰ ਹਰਿਆਣੇ ਦੇ ਨੂੰ ਐਫੀਲੀਏਸ਼ਨ ਨਹੀਂ ਦੇ ਸਕਦੇ।
ਜਿਸ ਪਰਪਸ ਲਈ, ਜਿਸ ਮਕਸਦ ਲਈ ਤੁਸੀਂ ਪੰਜਾਬ ਕੋਲੋਂ ਇਹ ਸੈਂਟਰ ਦੇ ਵਿੱਚ UNIVERSITY ਨੂੰ ਖੜਿਆ ਸੀ, ਸੈਕਸ਼ਨ 72 ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਦੇ ਵਿੱਚ ਲਿਆ ਕੇ ਉਹ ਤਾਂ ਤੁਹਾਡਾ ਪਰਪਸ ਪੂਰਾ ਹੋ ਚੁੱਕਿਆ ਹੈ, ਯਾਨੀ ਕਿ ਉਹ ਤੁਹਾਡਾ ਕੰਮ ਪੂਰਾ ਹੋ ਚੁੱਕਿਆ ਆ। ਹਰਿਆਣੇ ਦੀ ਆਪਣੀ UNIVERSITY ਬਣ ਚੁੱਕੀ ਹੈ, ਹਿਮਾਚਲ ਪ੍ਰਦੇਸ਼ ਦੀ ਆਪਣੀ UNIVERSITY ਬਣ ਚੁੱਕੀ ਆ। ਹੁਣ Punjabuniversity ਨਾਲ ਤਾਲੁਕਾਤ ਰੱਖਦੇ ਨੇ ਸਿਰਫ ਪੰਜਾਬ ਦੇ ਕਾਲਜਸ, ਤਾਂ ਹੁਣ ਪੰਜਾਬ ਨੂੰ ਇਹ UNIVERSITY ਵਾਪਸ ਕਰ ਦੇਣੀ ਚਾਹੀਦੀ ਹੈ। ਇਹ ਲਗਾਤਾਰ ਪੰਜਾਬ ਦੇ ਲੋਕਾਂ ਦੀ ਮੰਗ ਸੀ, ਇਹ ਲਗਾਤਾਰ Punjabuniversity ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਦੀ ਮੰਗ ਸੀ।
ਮਿੱਠੀ ਧੁਨ ਰਬਾਬ ਦੀ, Punjabuniversity ਪੰਜਾਬ।
UNIVERSITY ਦੀ ਸੈਨੇਟ ਲਗਾਤਾਰ ਚਰਚਾ ਦੇ ਵਿੱਚ ਰਹਿੰਦੀ ਆਈ। ਸੈਨੇਟ ਦੇ ਵਿੱਚ ਜਦੋਂ ਮੈਂਬਰ ਚੁਣੇ ਜਾਂਦੇ ਨੇ, ਉਹਦੇ ਵਿੱਚ ਨਾ ਜਦੋਂ ਇਲੈਕਸ਼ਨ ਹੁੰਦੀ ਆ ਤਾਂ ਗ੍ਰੈਜੂਏਟਡ ਐਲੂਮੀਨਾਈ ਉੱਥੇ ਵੋਟ ਪਾਉਂਦੇ ਨੇ, ਯਾਨੀ ਕਿ ਜਿਹੜੇ ਬੱਚੇ ਘੱਟੋ ਘੱਟ ਗ੍ਰੈਜੂਏਸ਼ਨ Punjabuniversity ਤੋਂ ਕਰ ਚੁੱਕੇ ਨੇ ਉਹ ਵੋਟਾਂ ਪਾਉਂਦੇ ਆ। ਤਾਂ ਕੁਝ ਲੋਕਾਂ ਦਾ ਇਹ ਤਰਕ ਆ ਕਿ ਲਗਾਤਾਰ ਇਹ ਵਿਦਿਆਰਥੀਆਂ ਦੀ ਗਿਣਤੀ ਵੱਧ ਰਹੀ ਹੈ ਤੇ ਪ੍ਰਬੰਧ ਕਰਨਾ ਬਹੁਤ ਔਖਾ ਹੁੰਦਾ ਹੈ। ਹਾਲਾਂਕਿ ਜੇ ਸੈਨੇਟ ਭੰਗ ਹੁੰਦੀ ਆ, ਅੱਗੇ ਕਨਸੀਕੁਐਂਸਸ ਕੀ ਹੋਣਗੇ, ਯਾਨੀ ਕਿ ਨਤੀਜੇ ਕੀ ਹੋਣਗੇ, ਇਹ ਬਹੁਤ ਵੱਡਾ ਸਵਾਲ ਇੱਕ ਉੱਭਰ ਕੇ ਆਉਂਦਾ ਹੈ। ਚਰਚਾਵਾਂ ਦਿਨੋਂ ਦਿਨ ਵਧਣ ਲੱਗੀਆਂ, ਪਰ ਇਹ ਵੀ ਨਾਲ ਹੀ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਕਿ Punjabuniversity ਇੱਕਮਾਤਰ ਇੱਕ ਐਸੀ UNIVERSITY ਹੈ ਜਿਹਦੇ ਕੋਲ ਆਪਣੀ ਇੱਕ ਬਾਡੀ ਹੈ ਜਿਹੜੀ ਸਰਕਾਰ ਤੋਂ ਵੱਖ ਫੈਸਲੇ ਕਰ ਸਕਦੀ ਹੈ, ਯਾਨੀ ਕਿ ਫੀਸਾਂ ਦਾ ਫੈਸਲਾ, UNIVERSITY ਦੇ ਵਿੱਚ ਐਜੂਕੇਸ਼ਨ ਦੇ ਨਾਲ ਸੰਬੰਧਿਤ ਫੈਸਲੇ, UNIVERSITY ਦੇ ਵਿੱਚ ਹੋਰ ਵੱਡੇ ਫੈਸਲੇ, ਇੱਕ ਇੰਡੀਪੈਂਡੈਂਟ ਬੋਡੀ। ਜਿਹੜੇ ਬੱਚੇ Punjabuniversity ਤੋਂ ਪੜ੍ਹ ਕੇ ਜਾਂਦੇ ਨੇ, ਉਹ ਜਿਸ Senate ਦੀ ਇਲੈਕਸ਼ਨ ਲੜਦੇ ਨੇ ਤੇ ਉਹ ਮੁੱਦਿਆਂ ਨੂੰ ਜ਼ਿਆਦਾ ਗੰਭੀਰਤਾ ਨਾਲ ਸਮਝਦੇ ਨੇ, ਜਾਂ ਜਿਹੜੇ ਬੱਚੇ ਵੋਟ ਪਾ ਰਹੇ ਨੇ ਉਹ ਬਹੁਤ ਧਿਆਨ ਨਾਲ ਮੁੱਦਿਆਂ ਨੂੰ ਸਮਝਦੇ ਨੇ। ਤੇ ਵੱਡੇ ਸਵਾਲ ਇਹ ਕਿ ਜਿਹੜੇ ਇਲੈਕਟ ਹੋ ਕੇ ਆਏ ਨੇ, ਉਹਨਾਂ 4 ਸਾਲ ਬਾਅਦ ਫਿਰ ਇਲੈਕਸ਼ਨ ਲੜਨੀ ਆ, ਤੇ ਵੱਡਾ ਸਵਾਲ ਇਹ ਆ ਕਿ ਉਹ ਕਿਸੇ ਪ੍ਰੈਸ਼ਰ ਦੇ ਅਧੀਨ ਕੰਮ ਕਰ ਸਕਦੇ ਨੇ, ਕਿਉਂਕਿ ਉਹ ਨੋਮੀਨੇਟ ਨਹੀਂ ਹੋਏ, ਉਹ ਇਲੈਕਟ ਹੋਏ ਨੇ, ਉਹਨਾਂ ਨੇ ਦੁਬਾਰਾ ਵੋਟਾਂ ਮੰਗਣੀਆਂ ਨੇ। ਫਿਰ ਹੁੰਦਾ 2020, ਜਿੱਥੋਂ ਅੱਜ ਦੇ ਪ੍ਰੋਟੈਸਟ ਦੀ ਨੀਂਹ ਰੱਖੀ ਗਈ, ਯਾਨੀ ਕਿ ਜਿੰਨਾ ਅੱਜ ਸੰਘਰਸ਼ ਚੱਲ ਰਿਹਾ ਨਾ, ਇਹਦੀ ਨੀਂਹ ਉੱਥੋਂ ਰੱਖੀ ਗਈ ਆ। 2020 ਦੇ ਵਿੱਚ ਕਰੋਨਾ ਦਾ ਸਮਾਂ ਸੀ। ਕਰੋਨਾ ਦੇ ਟਾਈਮ ਦੇ ਵਿੱਚ ਜਦੋਂ Senate 2020 ਦੀ ਅਕਤੂਬਰ ਦੇ ਵਿੱਚ ਭੰਗ ਹੋਣੀ ਸੀ, ਤਾਂ ਉਹ ਤੋਂ ਇੱਕ ਮਹੀਨਾ ਪਹਿਲਾਂ ਸਤੰਬਰ ਵਿੱਚ ਇਲੈਕਸ਼ਨ ਕਰਵਾਉਣੀ ਪੈਣੀ ਸੀ। ਯਾਨੀ ਕਿ Punjabuniversity ਦੇ ਵਿੱਚ ਅਕਤੂਬਰ ਦੇ ਵਿੱਚ Senate ਭੰਗ ਹੁੰਦੀ ਹੈ, ਸਤੰਬਰ ਦੇ ਵਿੱਚ ਇਲੈਕਸ਼ਨ ਹੋ ਜਾਇਆ ਕਰਦੀ ਹੈ। ਪਰ ਉਸ ਸਾਲ ਕਰੋਨਾ ਦਾ ਕਾਰਨ ਦੱਸਦਿਆਂ ਹੋਇਆਂ ਪ੍ਰਸ਼ਾਸਨ ਨੇ ਇਲੈਕਸ਼ਨ ਨੂੰ ਅੱਗੇ ਪਾ ਦਿੱਤਾ। ਵਿਦਿਆਰਥੀ ਮੰਗ ਕਰਦੇ ਰਹੇ, ਪਰ ਗਾਂਹ ਦੀ ਗਾਂਹ ਵੱਧਦੀ ਗਈ ਤਰੀਕ ਅਤੇ ਉਦੋਂ ਬਹੁਤ ਵੱਡਾ ਇੱਕ ਸੰਘਰਸ਼ ਹੋਇਆ ਸੀ,
ਤੇ ਉਹਨਾਂ ਨੂੰ ਦੁਬਾਰਾ ਫੇਰ ਅਸੀਂ ਇਹ ਗੱਲ ਪੁੱਛੀ ਵੀ ਐਡੇ ਜੇ ਤੁਸੀਂ ਫਰਮਾਨਾਂ ਦੇ ਉੱਤੇ ਆਪਦੇ ਲਾਗੂ ਕਰਦੇ ਹੋ, ਤਾਂ ਹਾਈ ਕੋਰਟ ਦਾ ਆਰਡਰ ਇੱਥੇ ਦੋ ਵਾਰ ਆ ਚੁੱਕਿਆ, ਦੋ ਵਾਰ, ਵੀ UNIVERSITY ਦੇ ਅੰਦਰ Senate ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਫਿਰ ਚੋਣਾਂ ਦਾ ਫਰਮਾਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ?
ਜਿਸ ਤੋਂ ਬਾਅਦ Senate ਦੀਆਂ ਚੋਣਾਂ ਹੋਈਆਂ ਸੀ। ਵਿਦਿਆਰਥੀਆਂ ਦਾ ਉਦੋਂ ਕਹਿਣਾ ਸੀ ਕਿ ਕੇਂਦਰ ਸਰਕਾਰ Punjabuniversity ਨੂੰ ਸੈਂਟਰਲਾਈਜ਼ ਕਰਨਾ ਚਾਹੁੰਦੀ, ਯਾਨੀ ਕਿ Punjabuniversity ਦਾ ਕੇਂਦਰੀਕਰਨ ਕਰਨਾ ਚਾਹੁੰਦੀ ਹੈ। ਉਹ ਜਦੋਜਹਿਦ ਤੋਂ ਬਾਅਦ ਇਲੈਕਸ਼ਨ ਹੋਈ, ਨਤੀਜੇ ਆਏ, ਪਰ ਫਿਰ ਇਸ ਸਾਲ ਯਾਨੀ ਕਿ 2025 ਦੀ ਅਕਤੂਬਰ ਦੇ ਵਿੱਚ Senate ਭੰਗ ਹੋ ਚੁੱਕੀ ਹੈ। ਸਤੰਬਰ ਦੇ ਵਿੱਚ ਇਲੈਕਸ਼ਨ ਹੋਣੀ ਸੀ, ਕੋਈ ਨੋਟੀਫਿਕੇਸ਼ਨ ਨਹੀਂ ਆਇਆ। 28 ਅਕਤੂਬਰ 2025 ਨੂੰ ਇੱਕ ਐਸਾ ਨੋਟੀਫਿਕੇਸ਼ਨ ਹੁੰਦਾ ਹੈ ਜਿਸ ਤੋਂ ਬਾਅਦ ਦੁਬਾਰਾ ਪ੍ਰੋਟੈਸਟ ਹੁੰਦੇ ਨੇ।
ਜਿਹੜਾ ਨੋਟੀਫਿਕੇਸ਼ਨ ਆ, ਇਹ ਸਾਡੀ ਜੁੱਤੀ ਦੀ ਨੋਕ ਤੇ ਆ, ਆਪਾਂ ਇਹਨੂੰ ਪਾੜਦੇ ਆ। ਤੇ UNIVERSITY ਜਿਹੜੀ ਆ, ਇਹ ਕਿਸੇ ਦੇ ਪਿਓ ਦੀ UNIVERSITY ਨਹੀਂ ਆ।
ਦੁਬਾਰਾ ਉਹੀ 2020 ਵਾਲੀ ਗੱਲ ਉੱਭਰ ਕੇ ਆਉਂਦੀ ਆ। Senate ਦੇ ਮੈਂਬਰਾਂ ਦੀ ਗਿਣਤੀ ਘਟਾਤੀ, ਯਾਨੀ ਕਿ 91 ਤੋਂ 31 ਕਰਤੀ। ਇਸ ਤੋਂ ਵੀ ਹੈਰਾਨੀ ਦੀ ਗੱਲ ਇਹ ਸੀ ਕਿ Senate ਦੇ ਵਿੱਚ ਅੱਗੇ ਸਭ ਤੋਂ ਵੱਧ ਜਿਹੜੇ ਮੈਂਬਰ ਉਹ ਹੁੰਦੇ ਸੀ ਜਿਹੜੇ ਚੁਣੇ ਗਏ ਨੁਮਾਇੰਦੇ ਨੇ, ਯਾਨੀ ਕਿ ਇਲੈਕਟਡ ਮੈਂਬਰਾਂ ਦੀ ਗਿਣਤੀ ਨੋਮੀਨੇਟਡ ਮੈਂਬਰਾਂ ਦੇ ਨਾਲੋਂ ਵੱਧ ਹੁੰਦੀ ਸੀ। ਪਰ ਹੁਣ ਇਹ ਕਹਿ ਦਿੱਤਾ ਗਿਆ ਕਿ ਨੋਮੀਨੇਟਡ ਮੈਂਬਰ ਜਿਹੜੇ ਵੱਧ ਹੋਣਗੇ। ਅਤੇ ਉਹ ਤੋਂ ਵੀ ਵੱਡੀ ਗੱਲ, ਤੁਹਾਨੂੰ ਯਾਦ ਹੋਊਗਾ ਮੈਂ ਵੀਡੀਓ ਦੇ ਵਿੱਚ ਇੱਕ ਵਾਰ ਜ਼ਿਕਰ ਕੀਤਾ ਸੀ ਕਿ ਗ੍ਰੈਜੂਏਟਡ ਐਲੂਮੀਨਾਈ, ਮਤਲਬ ਜਿਹੜੇ Punjabuniversity ਤੋਂ ਗ੍ਰੈਜੂਏਸ਼ਨ ਕਰਦੇ ਨੇ, ਉਹ ਵੋਟ ਪਾਉਣ ਦਾ ਅਧਿਕਾਰ ਰੱਖਦੇ ਨੇ Senate ਦੇ ਵਿੱਚ। ਇਹ ਅਧਿਕਾਰ ਹੀ ਖਤਮ ਕਰ ਦਿੱਤਾ ਗਿਆ, ਇਹ ਸਾਰੀ ਪ੍ਰਕਿਰਿਆ ਖਤਮ ਕਰ ਦਿੱਤੀ ਗਈ। ਇਹ ਬਹੁਤ ਵੱਡਾ ਇੱਕ ਸਵਾਲ ਸੀ। ਇਸ ਤੋਂ ਬਾਅਦ ਲਗਾਤਾਰ Punjabuniversity ਦੇ ਵਿਦਿਆਰਥੀ ਸੰਘਰਸ਼ ਕਰਨ ਲਈ ਸੜਕਾਂ ਤੇ ਉਤਰਦੇ ਨੇ। ਲਗਾਤਾਰ ਇਹ ਗੱਲ ਕਹੀ ਜਾਂਦੀ ਆ ਕਿ ਜਿਹੜੀ ਚੀਜ਼ ਦਾ ਸਾਨੂੰ 2020 ਤੋਂ ਡਰ ਸੀ ਕੇਂਦਰੀਕਰਨ ਕਰਨ ਦਾ, ਉਹ ਹੁਣ ਹੁੰਦਾ ਸਾਨੂੰ ਨਜ਼ਰ ਆ ਰਿਹਾ ਹੈ। ਲਗਾਤਾਰ ਪੰਜਾਬ ਦੀਆਂ ਸਿਆਸੀ ਧਿਰਾਂ ਇਸ ਮੁੱਦੇ ਦੇ ਨਾਲ ਜੁੜਦੀਆਂ ਨਜ਼ਰ ਆਈਆਂ। ਪੰਜਾਬ ਦੇ ਵਿੱਚ ਸਮਾਜਿਕ ਕੁਰਕਰਨ ਜਿਹੜੇ ਨੇ ਉਹ ਵੀ ਅੱਗੇ ਆਉਂਦੇ ਨਜ਼ਰ ਆਏ। ਇਹਦੇ ਵਿਚਾਲੇ ਇੱਕ ਹੋਰ ਵੱਡੀ ਤਬਦੀਲੀ ਸੀ, Syndicate ਦੀ ਇਲੈਕਸ਼ਨ ਦਾ ਪ੍ਰੋਸੈਸ ਖਤਮ ਕਰ ਦਿੱਤਾ ਗਿਆ, ਉਹਦੀ ਸਾਰੀ ਨੋਮੀਨੇਸ਼ਨ ਕਰ ਦਿੱਤੀ ਗਈ, ਯਾਨੀ ਕਿ ਸਿਰਫ ਨੋਮੀਨੇਟ ਕੀਤੇ ਜਾਣਗੇ। ਤਾਂ ਇਹ ਬਹੁਤ ਵੱਡੇ ਸਵਾਲ ਜਿਹੜੇ ਹੋਰ ਖੜ੍ਹੇ ਹੋ ਗਏ ਕਿ ਹੁਣ ਜਿਹੜੇ ਆਉਂਦੇ ਸਮੇਂ ਦੇ ਵਿੱਚ UNIVERSITY ਨੂੰ ਲੈ ਕੇ ਫੈਸਲੇ ਹੁੰਦੇ ਨੇ ਵੱਡੇ, ਉਹ ਸੈਂਟਰ ਸਿੱਧੇ ਕਰੇਗੀ। ਅੱਗੇ ਜਿਹੜੀ ਅਸੀਂ ਵੀਡੀਓ ਦੇ ਵਿੱਚ ਗੱਲ ਕਰ ਰਹੇ ਸੀ ਕਿ ਜੇ Senate Syndicate ਨਾ ਰਵੇ ਤਾਂ UNIVERSITY ਵਿੱਚ ਪੜ੍ਹਾਉਣ ਵਾਲਾ ਸਿਲੇਬਸ ਤੇ ਫੀਸਾਂ ਦਾ ਫੈਸਲਾ ਸਿੱਧਾ ਸਰਕਾਰ ਵੱਲੋਂ ਕੀਤਾ ਜਾਊਗਾ। ਇਸ ਵਕਤ Punjabuniversity ਦੇ ਵਿੱਚ ਪੰਜਾਬ ਦੇ ਬਹੁਤ ਵਿਦਿਆਰਥੀ ਰਹਿ ਕੇ UPSC ਦੇ ਐਗਜ਼ਾਮਸ ਦੀ ਤਿਆਰੀ ਕਰ ਰਹੇ ਨੇ। ਜੇ ਫੀਸਾਂ ਵੱਧ ਗਈਆਂ ਤੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਰਹਿਣਾ ਸੌਖਾ ਨਹੀਂ। ਇਹ ਬਹੁਤ ਵੱਡਾ ਸਵਾਲ ਆ, ਕਿਉਂਕਿ UNIVERSITY ਦੇ ਰੀਡਿੰਗ ਰੂਮ ਦੇ ਵਿੱਚ ਬੈਠ ਕੇ ਬਹੁਤ ਸਾਡੇ ਬੱਚੇ UPSC, PCS ਅਤੇ ਹੋਰ ਵੱਡੇ ਐਗਜ਼ਾਮਸ ਦੀ ਤਿਆਰੀ ਕਰਦੇ ਨੇ। ਬਹੁਤ ਪੰਜਾਬ ਦੇ ਬੱਚੇ ਲਾਅ ਕਰਨ ਲਈ Punjabuniversity ਵਿੱਚ ਇਸ ਕਰਕੇ ਜਾਂਦੇ ਨੇ ਕਿ ਹਾਈ ਕੋਰਟ ਨਜ਼ਦੀਕ ਆ। ਜੇ Punjabuniversity ਤੇ Punjabuniversity ਦੇ ਹੋਸਟਲਾਂ ਦੀ ਫੀਸ ਵੱਧਦੀ ਤਾਂ ਬਹੁਤ ਲੋਕਾਂ ਦਾ ਜਾਣਾ ਉੱਥੇ ਮੁਸ਼ਕਲ ਹੋ ਜਾਊਗਾ। ਤੁਸੀਂ ਬਾਕੀ ਯੂਨੀਵਰਸਿਟੀਆਂ ਦੇ ਕੰਪੈਰੀਜ਼ਨ ਜੇ Punjabuniversity ਦੀ ਫੀਸ ਵੇਖੋਗੇ ਤਾਂ ਬਹੁਤ ਘੱਟ ਆ। ਸਰਕਾਰ ਦਾ ਇਹ ਕਹਿਣਾ ਸੀ ਅਸੀਂ ਹਾਲਾਤਾਂ ਨੂੰ ਦੇਖਦਿਆਂ ਫੈਸਲਾ ਲਿਆ, ਯਾਨੀ ਕਿ ਲੰਬੇ ਅਰਸੇ ਤੋਂ ਸੈਨੇਟ ਦੇ ਵਿੱਚ ਤਬਦੀਲੀਆਂ ਦੀ ਮੰਗ ਕੀਤੀ ਜਾ ਰਹੀ ਸੀ, ਕਮੇਟੀ ਦੀ ਰਿਕਮੈਂਡੇਸ਼ਨ ਵੀ ਸੀ, ਉਹਦੇ ਮੱਦੇਨਜ਼ਰ ਇਹ ਫੈਸਲਾ ਲਿਆ। ਨੋਟੀਫਿਕੇਸ਼ਨ ਤੋਂ ਬਾਅਦ ਇੱਕ ਹੋਰ ਨੋਟੀਫਿਕੇਸ਼ਨ ਆਉਂਦਾ ਹੈ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਹੁਣ ਜਿਹੜੀ ਕੇਂਦਰ ਸਰਕਾਰ ਤਰੀਕ ਫਿਕਸ ਕਰੂਗੀ ਉਦੋਂ ਇਹ ਲਾਗੂ ਹੋਊਗਾ। ਪਰ ਇਸ ਤੋਂ ਬਾਅਦ ਵੀ ਪ੍ਰੋਟੈਸਟ ਲਗਾਤਾਰ ਵੱਡੇ ਪੱਧਰ ਤੇ ਵੱਧਦਾ ਨਜ਼ਰ ਆਇਆ। ਸੈਂਟਰ ਸਰਕਾਰ ਵੱਲੋਂ ਇਹ ਸਭ ਕੁਝ ਨੂੰ ਦੇਖਦਿਆਂ ਨੋਟੀਫਿਕੇਸ਼ਨ ਨੂੰ ਰੱਦ ਕਰ ਦਿੱਤਾ ਜਾਂਦਾ ਹੈ, ਪਰ ਵਿਦਿਆਰਥੀ ਹਜੇ ਵੀ ਪ੍ਰੋਟੈਸਟ ਕਰ ਰਹੇ ਨੇ। ਉਹਨਾਂ ਦਾ ਇਹ ਕਹਿਣਾ ਆ ਕਿ ਜਦੋਂ ਤੱਕ ਸੈਨੇਟ ਦੀ ਇਲੈਕਸ਼ਨ ਅਨਾਉਂਸ ਨਹੀਂ ਹੋ ਜਾਂਦੀ, ਇਲੈਕਸ਼ਨ ਦੀ ਪ੍ਰਕਿਰਿਆ ਸ਼ੁਰੂ ਨਹੀਂ ਹੋ ਜਾਂਦੀ, ਉਦੋਂ ਤੱਕ ਪ੍ਰੋਟੈਸਟ ਚੱਲਦਾ ਰਹੂਗਾ। ਇਹ ਸੀ Punjabuniversity ਦਾ 1947 ਤੋਂ ਲੈ ਕੇ ਹੁਣ ਤੱਕ ਦਾ ਸਫ਼ਰ। ਜਿੰਨੀ ਵੀ ਰਿਸਰਚ ਕੀਤੀ, ਜਿੰਨਾ ਵੀ ਡੇਟਾ ਲੱਭਿਆ, ਉਹ ਸਾਰਾ ਤੁਹਾਡੇ ਨਾਲ ਸਾਂਝਾ ਕੀਤਾ। ਬਾਕੀ ਤੁਸੀਂ ਆਪਣੀ ਰਾਏ ਰੱਖ ਸਕਦੇ ਹੋ ਕਮੈਂਟਸ ਦੇ ਵਿੱਚ, ਤੁਸੀਂ ਇਸ ਮੁੱਦੇ ਨੂੰ ਕਿਵੇਂ ਦੇਖਦੇ ਹੋ ਅਤੇ ਖਾਸ Haaq ਚੈਨਲ ਦੇ ਉੱਪਰ ਹੋਰ ਤੁਸੀਂ ਕਿਹੜੇ ਵਿਸ਼ੇ ਦੇ ਉੱਪਰ ਵੀਡੀਓ ਚਾਹੁੰਦੇ ਹੋ।